ਆ ਮੇਰਾ ਵੀਰ ਸਿੰਘ ਜੀ, ਵੀਰੂ ਜੀ, ਮੇਰਾ ਭਰਾ ਦਾ ਜਿਹਦਾ ਕਤਲ ਹੋਇਆ ਜੀ।
ਕਦੋਂ ਹੋਇਆ?
ਕੱਲ ਰਾਤੀ ਹੋਇਆ ਜੀ 8:30 ਵਜੇ।
ਇੱਕ ਵੀਰੂ ਪੁੱਤਰ ਪਾਲੀ ਵਾਸੀ ਨਿਊ ਮੰਦਰਾ ਕਲੋਨੀ PATIALA ਦਾ ਲੜਕਾ ਹੈ, 19 ਸਾਲ ਉਮਰ ਦੀ, ਵੀ ਉਹਦੀ ਗਨ ਸ਼ਾਟ ਕਰਕੇ ਡੈਥ ਹੋਈ ਹੈ।
ਮਾਮਲਾ ਇਹ ਹੈ ਜੀ, ਦੇਖੋ ਤਾਂ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ, ਸਾਡੇ ਉਸ ਏਰੀਆ ਦੇ ਵਿੱਚ ਕਾਫੀ ਜਣਿਆਂ ਕੋਲ ਅਸਲਾ ਨਜਾਇਜ਼ ਹੈਗਾ, ਠੀਕ ਹੈ ਨਾ। ਅਸੀਂ ਚਾਹੁੰਦੇ ਹਾਂ, ਉੱਥੇ ਕਾਫੀ ਬੰਦੇ ਚਿੱਟੇ ਦਾ ਵੀ ਕੰਮ ਕਰ ਰਹੇ ਆ। ਇਹ ਸਾਰਾ ਕੁਝ ਨਾ ਉਸੀ ਦੀ ਰਿਲੇਟਡ ਹੈ। ਜਿਹੜਾ ਇਹ ਮੁੰਡਾ ਸੀ, ਬਾਕੀ ਬੜਾ ਸ਼ਰੀਫ ਬੰਦਾ ਸੀਗਾ ਇਹ।
ਬੰਦੇ ਜਿਹੜੇ ਖੇਡੇ ਨੇ।
ਕੋਈ ਲੜਾਈ ਝਗੜਾ ਏਦਾਂ ਦੀ ਕੋਈ
ਲੜਾਈ ਝਗੜਾ ਜਵਾਕ ਆ ਜੀ, ਉਹ ਤਾਂ ਕੋਈ ਲੜਾਈ ਝਗੜਾ ਕੁਛ ਕੰਮ ਸਿੱਖਦਾ ਸੀ ਤਾਂ ਦੁਬਈ ਭੇਜਣਾ ਤੇ ਕੰਮ ਸਿਖਾ ਕੇ ਮੈਨੇ। ਸਾਡੇ ਕੇ 17 18 ਸਾਲ ਦੇ ਸੀ। ਹਾਂਜੀ, ਪਰ ਬਾਈ ਇਨਸਾਫ ਹੀ ਚਾਹੀਦਾ ਜੀ, ਹੋਰ ਤਾਂ ਕੁਛ ਨਹੀਂ ਚਾਹੀਦਾ ਸਾਨੂੰ।
ਨਹੀਂ, ਪਰਿਵਾਰ ਨਾਲ ਜੇ ਗੱਲ ਕਰਨੀ ਹੈ, ਪਰਿਵਾਰ ਵਾਲੇ ਆਏ ਨੇ, ਪਰਿਵਾਰ ਦੇ ਬਿਆਨ ਲੈ ਕੇ ਜੋ ਬਿਆਨ ਲਾਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਮੇਰਾ ਨਾਮ ਗਗਨ ਸਿੰਘ ਹੈ ਜੀ।
ਹਾਂਜੀ।
ਆ ਮੇਰਾ ਵੀਰ ਸਿੰਘ ਜੀ, ਵੀਰੂ ਜੀ, ਮੇਰਾ ਭਰਾ ਦਾ ਜਿਹਦਾ ਕਤਲ ਹੋਇਆ ਜੀ।
ਕਦੋਂ ਹੋਇਆ?
ਕੱਲ ਰਾਤੀ ਹੋਇਆ ਜੀ 8:30 ਵਜੇ।
ਅੱਛਾ, ਕਿਹੜੀ ਜਗ੍ਹਾ ਤੇ?
ਆ ਸੰਜੇ ਕਲੋਨੀ ਜੀ, 5 ਨੰਬਰ ਬਲੋਕ ਚ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਪਤਾ ਬਾ ਫੋਨ ਆਇਆ ਜੀ ਬਾਅਦ ਚ ਵੀ ਤੇਰੇ ਭਰਾ ਦਾ ਕਤਲ ਹੋ ਗਿਆ, ਵੀ ਤੂੰ ਆ ਜਾ ਮਾੜਾ ਜਿੰਦਰਾ ਫਟਾਫਟ। ਇਹ ਲੈ ਕੇ ਗਏ ਹੁਣੇ, ਭੱਜ ਭੁੱਜ ਗਏ ਉੱਥੇ, ਇਹਨਾਂ ਨੇ ਲੈ ਲੂ ਕੇ ਗਏ ਉਹਨੇ ਉੱਥੇ ਛੱਡ ਛੁੱਟ ਕੇ ਭੱਜੇ। ਉੱਥੇ ਦੱਸ ਰਹੇ ਸੀਗੇ ਵੀ ਇਹ ਮੁੰਡੇ ਆਏ ਵੀ ਛੱਡ ਕੇ ਭਾਗੇ ਬੋਡੀ ਨੂੰ, ਵੀ ਅਸੀਂ ਬਾਅਦ ਚ ਜਾ ਕੇ ਦੇਖਿਆ ਵੀ ਉਹ ਮੁੰਡੇ ਦੀ ਡੈਥ ਹੋਈ ਪਈ ਸੀਗੀ।
ਉਮਰ ਕਿਤਨੀ ਹੈ?
ਕਤਲ ਕਿਵੇਂ ਹੋਇਆ ਬਾਈ?
ਉਮਰ ਹੀ ਹੈਗੀ 18 ਕੁ ਸਾਲ ਚ ਲੱਗਿਆ ਵੀ, 18ਵੇਂ ਚ ਲੱਗਿਆ ਵੀ ਸੀਗਾ ਜੀ।
ਪੜ੍ਹਦਾ ਸੀ?
ਕਤਲ ਕਿਵੇਂ ਹੋਇਆ ਬਾਈ?
ਪੜਦਾ ਜੀ 10ਵੀਂ ਚ, ਕੰਮ ਵੀ ਕਰਦਾ ਨਾਈ ਦੀ ਦੁਕਾਨ ਦਾ ਜੀ ਉੱਥੇ ਮਹੱਲੇ 'ਚ।
ਕਤਲ ਕਿਵੇਂ ਹੋਇਆ?
ਕਤਲ ਜੀ ਕੋਈ ਪਤਾ ਨਹੀਂ, ਉੱਥੇ ਖੜਾ ਸੀ, ਪਾਰਟੀ ਪੂਟੀ ਕਰ ਰਹੇ ਹੋਣੇ, ਕੋਈ ਕੁਛ ਕਰ ਰਹੇ ਹੋਣੇ, ਮੁੰਡੇ ਲੈ ਕੇ ਗਏ ਇਹਨਾਂ ਨੂੰ। ਉਹ ਤੋਂ ਬਾਅਦ ਉਹ ਮੁੰਡਿਆਂ ਨੂੰ ਪਤਾ ਜੀ ਮਾੜਾ ਮਾੜਾ ਮੋਟਾ।
ਮਾਰਿਆ ਕੀ ਹੈ? ਗੋਲੀ ਮਾਰੀ ਹੈ ਜੀ?
ਗੋਲੀ ਵੱਜੀ ਹੈ ਜੀ। ਹਾਂਜੀ, ਡੈੱਡ ਬੋਡੀ ਜਿੰਦਰਾ ਜੀ।
ਅੱਛਾ।
ਕੁਝ ਪਤਾ ਲੱਗਿਆ ਕਿੰਨੇ ਬੰਦੇ ਗਏ ਸੀ ਇਹ?
ਬੰਦੇ ਦਾ ਕੁਛ ਨਹੀਂ ਪਤਾ ਜੀ ਹਲੇ।
ਘਰੋਂ ਲੈ ਕੇ ਗਏ ਸੀ?
ਕੋਈ police ਨਾਲ ਕੋਈ ਗੱਲਬਾਤ ਹੋਈ ਹੈ?
ਹਾਂਜੀ, ਕੋਈ ਉੱਥੇ ਫਿਰ ਫੁਰ ਉਹਨਾਂ ਨੂੰ ਲੈ ਕੇ ਵਗ ਗਏ ਉੱਥੇ ਨਾਲ ਉਹਨੂੰ ਮੁੰਡੇ ਨੂੰ। ਉਹਦੇ ਬਾਅਦ ਉਹਦੀ ਡੈੱਡ ਬੋਡੀ ਮਿਲੀ ਹੈ ਜੀ, ਕਤਲ ਹੋਇਆ ਯਾਰ ਦੋਸਤ ਹੀ ਨੇ ਜੀ।
ਯਾਰ ਦੋਸਤ? ਕਿੰਨੇ ਜਣੇ?
ਐ ਨਹੀਂ ਪਤਾ ਜੀ ਕੁਛ ਕਿੰਨੇ ਜਣੇ ਸੀਗੇ।
ਇਹਦਾ ਮੇਨ ਦੋਸਤ ਕੌਣ ਸੀ ਇਹਦਾ?
ਮੇਨ ਦੋਸਤ ਤਾਂ ਕੋਈ ਵੀ ਨਹੀਂ ਹੈ ਜੀ, ਬਸ ਸਾਰੇ ਮਹੱਲੇ ਦੇ ਮੁੰਡੇ ਨੇ ਬਚਪਨ ਤੋਂ ਜਿਹੜੇ ਖੇਡੇ ਨੇ।
ਕੋਈ ਲੜਾਈ ਝਗੜਾ ਏਦਾਂ ਦੀ ਕੋਈ
ਲੜਾਈ ਝਗੜਾ ਜਵਾਕ ਆ ਜੀ, ਉਹ ਤਾਂ ਕੋਈ ਲੜਾਈ ਝਗੜਾ ਕੁਛ ਕੰਮ ਸਿੱਖਦਾ ਸੀ ਤਾਂ ਦੁਬਈ ਭੇਜਣਾ ਤੇ ਕੰਮ ਸਿਖਾ ਕੇ ਮੈਨੇ। ਸਾਡੇ ਕੇ 17 18 ਸਾਲ ਦੇ ਸੀ। ਹਾਂਜੀ, ਪਰ ਬਾਈ ਇਨਸਾਫ ਹੀ ਚਾਹੀਦਾ ਜੀ, ਹੋਰ ਤਾਂ ਕੁਛ ਨਹੀਂ ਚਾਹੀਦਾ ਸਾਨੂੰ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਸੰਦੀਪ ਮਲਹੋਤਰਾ। ਮਾਮਲਾ ਇਹ ਹੈ ਜੀ, ਦੇਖੋ ਤਾਂ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ, ਸਾਡੇ ਉਸ ਏਰੀਆ ਦੇ ਵਿੱਚ ਕਾਫੀ ਜਣਿਆਂ ਕੋਲ ਅਸਲਾ ਨਜਾਇਜ਼ ਹੈਗਾ, ਠੀਕ ਹੈ ਨਾ। ਅਸੀਂ ਚਾਹੁੰਦੇ ਹਾਂ, ਉੱਥੇ ਕਾਫੀ ਬੰਦੇ ਚਿੱਟੇ ਦਾ ਵੀ ਕੰਮ ਕਰ ਰਹੇ ਆ। ਇਹ ਸਾਰਾ ਕੁਝ ਨਾ ਉਸੀ ਦੀ ਰਿਲੇਟਡ ਹੈ। ਜਿਹੜਾ ਇਹ ਮੁੰਡਾ ਸੀ, ਬਾਕੀ ਬੜਾ ਸ਼ਰੀਫ ਬੰਦਾ ਸੀਗਾ। ਇਹ ਨਾਈ ਦੀ ਦੁਕਾਨ ਤੇ ਆਪਣਾ ਕੰਮ ਕਰਦਾ ਸੀਗਾ, 10ਵੀਂ ਦੇ ਵਿੱਚ ਪੜ੍ਹਦਾ ਸੀਗਾ, ਨਾਲ ਕੰਮ ਸਿੱਖਣ ਜਾਂਦਾ ਸੀਗਾ, ਨਾਲੇ ਪੜ੍ਹਾਈ ਕਰਦਾ ਸੀਗਾ। ਉਹਦੇ ਘਰਦਿਆਂ ਨੇ ਕਿਹਾ ਸੀਗਾ, ਚੱਲ ਤੈਨੂੰ ਦੁਬਈ ਭੇਜ ਦਾਂਗੇ, ਤੂੰ ਆਪਣਾ ਕੰਮ ਕਾਰ ਸਿੱਖ ਲੈ, ਉੱਥੇ ਜਾ ਕੇ ਹਾਂ, ਉੱਥੇ ਜਾ ਕੇ ਨਾਈ ਦਾ ਕੰਮ ਕਰ ਲਈ।
ਇੱਧਰ ਕਰ ਆਈਡੀ, ਇੱਧਰ ਕਰ ਆਈਡੀ, ਕਿੱਧਰ ਲੱਗੇ ਜਾ ਰਿਹਾ?
ਬਸ ਇਹ ਸੀਗਾ।
ਇਹ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਜੀ ਨਿਊ ਮਹਿੰਦਰਾ ਕਲੋਨੀ ਦਾ। ਮੇਰੇ ਨਾਲ ਇਹਨਾਂ ਦਾ ਫੋਨ ਆਇਆ ਰਾਤੀ 11:30 12 ਵਜੇ ਨਾਲ। ਫਿਰ ਮੈਂ ਉੱਥੇ ਗਿਆ, ਮੌਕੇ ਤੇ ਗਿਆ, ਪੁਲਿਸ ਪ੍ਰਸ਼ਾਸਨ ਸਾਰੇ ਪਹੁੰਚੇ ਪਏ ਸੀ, ਸਾਰੀਆਂ ਟੀਮਾਂ ਪਹੁੰਚੀਆਂ ਪਈਆਂ ਸੀਗੀਆਂ। ਫਿਰ ਮੈਂ ਉੱਥੇ ਸਾਨੂੰ 1:30 2 ਵੱਜ ਗਏ ਅਸੀਂ ਉੱਥੇ।
ਵਾਰਦਾਤ ਕਿੱਥੇ ਹੋਈ ਹੈ?
ਵਾਰਦਾਤ ਜਿਹੜਾ ਰਾਤ ਨੂੰ ਮੌਕੇ ਤੇ ਜਿਹੜਾ ਇਹ ਲੈ ਕੇ ਗਏ ਸੀਗੇ ਨਾ, ਡੀਅਰ ਪਾਰਕ ਦੀ ਜਿਹੜੀ ਸੁਨਸਾਨ ਰੋਡ ਹੈ, ਉਸ ਰੋਡ ਤੇ ਹੋਈ ਹੈ। ਨਹੀਂ, ਜਿਹੜੇ ਇਹ ਲੈ ਕੇ ਗਏ ਸੀਗੇ, ਮੁਜਰਮ ਲੈ ਕੇ ਗਏ ਸੀਗੇ, ਕਹਿੰਦੇ ਉਸ ਰੋਡ ਤੇ ਕੀਤੀ ਹੈ ਅਸੀਂ।
ਕੁਝ ਬੰਦੇ ਫੜੇ ਆ ਇਹਨਾਂ ਨੇ ਪੁਲਿਸ ਵਾਲੇ?
ਹਾਂਜੀ, ਫੜੇ ਗਏ ਆ। ਇਹ ਬੜਾ ਤਕੜਾ ਸਕੈਂਡਲ ਨਿਕਲ ਕੇ ਆਏਗਾ। ਇਹਦੇ ਵਿੱਚ ਅਸਲੇ ਵਾਲੇ ਜਿਹੜਾ ਨਜਾਇਜ਼ ਅਸਲੇ ਦਾ ਕੰਮ ਕਰਦੇ ਆ, 20-25 ਅਸਲੇ ਘੱਟੋ ਘੱਟ ਫੜੇ ਜਾਣਗੇ। ਇਹਦੇ ਵਿੱਚ ਚਿੱਟੇ ਵਾਲੇ ਵੀ ਹੈਗੇ ਆ, ਜਿਹੜਾ ਉਸ ਏਰੀਆ ਦੇ ਵਿੱਚ ਚਿੱਟੇ ਦੀ ਸਪਲਾਈ ਕਰਦੇ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ, ਚਾਹੇ ਕੋਈ ਵੀ ਹੈ।
ਇਹ ਮੁੰਡੇ ਦਾ ਕੀ ਬੈਰ ਲੱਗਦਾ ਜੀ?
ਕਿ ਉਹ ਬਸ ਜੀ ਉਹਨਾਂ ਨਾਲ ਹੁਣ ਇਹ ਨਹੀਂ ਪਤਾ ਨਾ ਆਪਸ ਦੇ ਵਿੱਚ ਕੀ ਵਾਰ ਹੈ ਕੀ ਨਹੀਂ।
ਸਾਨੂੰ ਦੇਰ ਰਾਤ ਤੱਕ ਰਜਿੰਦਰਾ ਹਸਪਤਾਲ ਤੋਂ ਇਤਲਾਹ ਮਿਲੀ ਸੀ ਵੀ ਇੱਕ ਵੀਰੂ ਪੁੱਤਰ ਪਾਲੀ ਵਾਸੀ ਨਿਊ ਮੰਦਰਾ ਕਲੋਨੀ PATIALA ਦਾ ਲੜਕਾ ਹੈ, 19 ਸਾਲ ਉਮਰ ਦੀ, ਵੀ ਉਹਦੀ ਗਨ ਸ਼ਾਟ ਕਰਕੇ ਡੈਥ ਹੋਈ ਹੈ ਤੇ ਅਸੀਂ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ, ਪਰਚਾ ਦਰਜ ਕਰ।
ਕਿੰਨੇ
ਸਰ, ਇਹਦੀ ਡੈੱਡ ਬੋਡੀ ਕਿੱਥੋਂ ਮਿਲੀ ਹੈ ਜੀ?
ਇਹ ਸਾਨੂੰ ਰਜਿੰਦਰਾ ਹਸਪਤਾਲ ਤੋਂ ਇਤਲਾਹ ਮਿਲੀ ਹੈ, ਉੱਥੇ ਬਰੋਡ ਪਹੁੰਚੀ ਹੈ।
ਅੱਛਾ।
ਇਹ ਆਪ ਹੀ ਲੈ ਕੇ ਨੇ, ਉਹਨਾਂ ਦੇ ਵਾਰਸ ਲੈ ਕੇ ਨੇ, ਕੋਈ ਹੁਣ ਅਸੀਂ ਵੈਰੀਫਾਈ ਕਰਾਂਗੇ ਜਾ ਕੇ, ਬਿਆਨ ਲੈ ਕੇ ਉਹ ਸਾਰੀ ਪੜਤਾਲ ਰਜਿੰਦਰਾ ਹਸਪਤਾਲ ਜਾ ਕੇ ਬਿਆਨ ਲਿਖਾਂਗੇ। ਜਿਵੇਂ ਬਿਆਨ ਲਿਖਾਣਗੇ, ਉਸ ਹਿਸਾਬ ਨਾਲ ਪੂਰੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਗਨ ਸ਼ਾਟ ਲੱਗੇ ਜੀ ਬੱਚੇ ਨੂੰ?
ਇਹ ਜਾ ਕੇ ਮੈਡੀਕਲ ਰਿਪੋਰਟ 'ਚ ਜਿੰਨੇ ਆਣਗੇ ਉਹ ਮੁਲਾਜ਼ਾ ਕਰਕੇ ਦੇਖਾਂਗੇ।
ਪਰਿਵਾਰ ਵੱਲੋਂ ਕੁਝ ਦੱਸਿਆ ਗਿਆ ਜੀ ਕਿਹਨਾਂ ਨੇ ਮਾਰਿਆ?
ਨਹੀਂ, ਅਜੇ ਤੱਕ ਕੋਈ, ਅਜੇ ਤੱਕ ਪਰਿਵਾਰ ਦੀ ਸਟੇਟਮੈਂਟ ਲੈਣੀ ਹੈ। ਪਰਿਵਾਰ ਦੀ ਸਟੇਟਮੈਂਟ ਲੈ ਕੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਜਿੰਨੇ ਵੀ ਨਾਲ ਆਣਗੇ ਦੋਸ਼ੀ, ਉਹਨਾਂ ਨੂੰ ਜਲਦੀ ਟ੍ਰੇਸ ਕਰ ਲਾਂਗੇ।
ਉਮਰ ਕਿੰਨੀ ਹੋ ਗਈ ਮੁੰਡੇ ਦੀ ਲੱਗੀ?
ਉਮਰ ਦੀ 19 ਕੁ ਸਾਲ ਦੇ ਕਰੀਬ ਹੈ।
ਕੰਮ ਕੀ ਕਰਦਾ ਸੀ ਕਿੱਥੇ?
ਇਹ ਪੜ੍ਹਦਾ, ਪਤਾ ਲੱਗਿਆ ਪੜ੍ਹਦਾ ਸੀ 10ਵੀਂ ਕਲਾਸ 'ਚ।
ਕੁਝ ਰਾਉਂਡ ਅਪ ਕੀਤੇ ਕੁਝ ਮੁੰਡੇ?
ਨਹੀਂ, ਅਜੇ ਤੱਕ ਕੋਈ ਨਹੀਂ, ਤੇ ਤੀਸਰੇ ਚ ਸ਼ੁਰੂ ਹੋਣੀ ਹੈ।
ਕੁਝ ਗੱਲ ਕੀਤੀ ਹੋਗੀ ਪਰਿਵਾਰ ਨਾਲ, ਕਿਹਦੇ ਨਾਲ ਗਿਆ ਸੀ, ਕੀ ਕੋਈ?
ਹਾਂਜੀ। ਨਹੀਂ, ਪਰਿਵਾਰ ਨਾਲ ਜੇ ਗੱਲ ਕਰਨੀ ਹੈ, ਪਰਿਵਾਰ ਵਾਲੇ ਆਏ ਨੇ, ਪਰਿਵਾਰ ਦੇ ਬਿਆਨ ਲੈ ਕੇ ਜੋ ਬਿਆਨ ਲਾਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।